ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ETT Entrance Exam 'ਚ ਕਿੰਨੇ ਨੰਬਰ ਤੁਹਾਨੂੰ ਚਾਹੀਦੇ ਹਨ ਤਾਂ ਜੋ ਤੁਹਾਡੀ Admission ਮਿਲ ਸਕੇ, ਕਿੰਨੀਆਂ ਸੀਟਾਂ ਹਨ, ਕਿੰਨੀ ਤੁਹਾਡੀ ਫੀਸ ਲੱਗੇਗੀ ਕਾਲਜ ਵਿੱਚ, ਸਾਰੀ ਗੱਲਬਾਤ ਆਪਾਂ ਇਸੇ ਵੀਡੀਓ 'ਚ ਕਰਾਂਗੇ। ਤਾਂ ਦੋਸਤੋ, ਕਿਸ ਨੂੰ ਕਿੰਨੀ ਰਿਜ਼ਰਵੇਸ਼ਨ ਮਿਲੇਗੀ, ਕਿਸ ਨੂੰ ਜ਼ਿਆਦਾ ਪ੍ਰੈਫਰ ਦਿੱਤਾ ਜਾਵੇਗਾ। ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ, ਵਿੱਚ ਵਿਚਾਲੇ ਵੀਡੀਓ ਨੂੰ ਛੱਡ ਕੇ ਨਾ ਜਾਇਓ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ 'ਚ ਮਿਲ ਜਾਏਗੀ। ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Postive Harry Punjab YouTube channel subscribe ਕਰ ਲਓ, ਨਾਲ ਵੀਡੀਓ ਨੂੰ ਲਾਈਕ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਾਲ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਇਸ ਵਿੱਚ Seats ਬਾਰੇ। ਠੀਕ ਹੈ ਦੋਸਤੋ, ਜਿੱਦਾਂ ਹੀ ਰਿਜ਼ਰਵੇਸ਼ਨ 'ਚ ਲਗਭਗ ਕਾਉਂਸਲਿੰਗ ਕੋਟਾ ਹੁੰਦਾ ਹੈ, ਇਸ ਵਿੱਚ ਮੈਨੇਜਮੈਂਟ ਕੋਟਾ ਵੀ ਹੁੰਦਾ ਹੈ। ਸਾਰਾ ਗੱਲ ਕਰਾਂਗੇ ਮੈਨੇਜਮੈਂਟ ਕੋਟਾ ਕੀ ਹੁੰਦਾ, ਰਿਜ਼ਰਵੇਸ਼ਨ ਕਾਉਂਸਲਿੰਗ ਵਾਲਾ ਕੋਟਾ ਕੀ ਹੁੰਦਾ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜਨਰਲ। ਜਨਰਲ ਵਿੱਚ 39% ਰਿਜ਼ਰਵੇਸ਼ਨ ਮਿਲੀ ਹੋਈ ਹੈ, ਜਿਸ ਵਿੱਚ 585 Seats ਹਨ ਜਨਰਲ ਦੀਆਂ, 1336 ਪੋਸਟਾਂ ਹਨ। ਐਸਐਫਸੀ। ਐਸਐਫਸੀ ਉਹ ਹੁੰਦੀ ਹੈ ਜਿਸ ਵਿੱਚ ਤੁਹਾਡੀ ਸਾਰੀ ਫੀਸ ਲੱਗਦੀ, ਜਿਸ ਵਿੱਚ ਤੁਹਾਨੂੰ ਕੋਈ ਵੀ ਛੋਟ ਨਹੀਂ ਮਿਲਦੀ, ਜਿਸ ਵਿੱਚ ਮੰਨ ਕੇ ਚੱਲੋ ਮੈਨੇਜਮੈਂਟ ਕੋਟਾ ਹੀ ਕਹਿ ਸਕਦੇ ਹਾਂ। 1921 ਟੋਟਲ ਪੋਸਟਾਂ ਹਨ ਜਨਰਲ ਦੀਆਂ। ਬੀਸੀ ਦੀਆਂ 492, ਜਿਸ ਵਿੱਚ 150 ਤੁਹਾਨੂੰ ਉਸ ਦੇ ਵਿੱਚ ਮਿਲਣਗੀਆਂ ਸਰਕਾਰੀ। ਐਸਸੀ ਤੇ ਵਿੱਚ ਵੀ 492, ਦੂਸਰਾ ਐਸਸੀ ਐਮਬੀ ਵਿੱਚ ਵੀ 492। ਅਲੱਗ-ਅਲੱਗ ਕੈਟਾਗਰੀ ਦੀ ਅਲੱਗ-ਅਲੱਗ ਪੋਸਟਾਂ, ਸੌਰੀ, Seats ਹਨ। ਤੁਸੀਂ ਅਲੱਗ-ਅਲੱਗ ਸੀਟ ਦੇਖ ਸਕਦੇ ਹੋ ਕਿੰਨੀਆਂ Seats ਤੁਹਾਡੇ ਕੈਟਾਗਰੀ 'ਚ ਆਉਂਦੀਆਂ ਹਨ। ਠੀਕ ਹੈ ਦੋਸਤੋ, ਹੁਣ ਆਪਾਂ ਮੇਨ ਗੱਲ ਕਰਦੇ ਹਾਂ, 4 4920 ਟੋਟਲ ਸੀਟਾਂ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਫੀਸ ਦੀ, ਬਾਕੀ ਬਾਅਦ 'ਚ ਗੱਲ ਕਰਦੇ ਹਾਂ ਕਿੰਨੇ ਨੰਬਰ ਪਾਸ ਚਾਹੀਦੇ ਹਨ। ਪਹਿਲਾਂ ਗੱਲ ਕਰਦੇ ਹਾਂ ਫੀਸ ਦੀ। ਜੇ ਤੁਸੀਂ ਪ੍ਰਾਈਵੇਟ ਜਾਂ ਸਰਕਾਰੀ ਕਾਲਜ ਲੈਂਦੇ, ਜੇ ਤੁਸੀਂ ਮੈਨੇਜਮੈਂਟ ਕੋਟਾ ਵਿੱਚ Admission ਲੈਂਦੇ ਹੋ, ਮਤਲਬ ਕਿ ਤੁਹਾਡਾ ਜੋ ਹਿੰਦੀ ਕਾਉਂਸਲਿੰਗ ਵਿੱਚ ਰਾਹੀਂ ਤੁਹਾਡਾ ਕਾਲਜ ਵਿੱਚ ਨਾਮ ਨਹੀਂ ਪਿਆ, ਪਰ ਉਹਨਾਂ ਨੂੰ ਕਾਲਜ ਨੂੰ ਇੱਕ ਮੈਨੇਜਮੈਂਟ ਕੋਟਾ ਮਿਲਦਾ, ਤੁਸੀਂ ਇੰਨੀ ਐਡਮਿਸ਼ਨਾਂ ਲੈ ਸਕਦੇ ਹੋ। ਠੀਕ ਹੈ ਦੋਸਤੋ, ਤਾਂ ਉਹਨਾਂ ਨੂੰ ਕੀ ਹੁੰਦਾ ਹੈ ਮੈਨੇਜਮੈਂਟ ਕੋਟਾ, ਉਸ ਵਿੱਚ ਤੁਹਾਡੀ 44,000 ਸਾਲ ਦੀ ਫੀਸ ਲੱਗਦੀ ਹੈ। ਠੀਕ ਹੈ, ਕਈ ਬੱਚਿਆਂ ਨੂੰ ਸਕਾਲਰਸ਼ਿਪ ਆ ਜਾਂਦੀ, ਸਕਾਲਰਸ਼ਿਪ ਦੇਣੀ ਹੁੰਦੀ ਸਰਕਾਰੀ, ਬਾਕੀ ਅਗਰ ਜਨਰਲ ਜੋ ਹੁੰਦੇ ਹਨ ਉਹਨਾਂ ਨੂੰ ਟੋਟਲ ਸਾਰੀ ਫੀਸ ਦੇਣੀ ਹੁੰਦੀ ਹੈ। 44,000 ਸਾਲ ਦੀ ਮੈਨੇਜਮੈਂਟ ਕੋਟੇ ਵਿੱਚ ਫੀਸ ਦੇਣੀ ਹੁੰਦੀ। ਜੇ ਕਾਉਂਸਲਿੰਗ ਰਾਹੀਂ Admission ਲੈਂਦਾ ਹੈ ਬੱਚਾ, ਫਿਰ ਉਸਦੀ ਸਿਰਫ 40,000 ਰੁਪਏ Admission ਫੀਸ ਲੱਗਦੀ ਹੈ, ਮਤਲਬ ਸਾਰੀ ਸਾਲ ਦੀ। ਠੀਕ ਹੈ ਦੋਸਤੋ, ਹੁਣ ਗੱਲ ਹੋ ਗਈ ਫੀਸ ਦੀ। ਸਭ ਤੋਂ ਹੁਣ ਗੱਲ ਕਰਦੇ ਹਾਂ ਆਪਾਂ ਇਹਨਾਂ ਵਿੱਚ ਕਿੰਨੇ ਮਾਰਕਸ ਚਾਹੀਦੇ ਹਨ। ਸਭ ਤੋਂ ਪਹਿਲਾਂ ਪ੍ਰਾਈਵੇਟ ਸੰਸਥਾ ਵਿੱਚ DLD ਸੀਟਾਂ ਦੀ ਭਰਪਾਈ। ਪ੍ਰਾਈਵੇਟ ਸੰਸਥਾ ਵਿੱਚ 60% ਸੀਟਾਂ SCERT ਦੁਆਰਾ ਕੇਂਦਰਿਤ ਆਨਲਾਈਨ ਕਾਉਂਸਲਿੰਗ ਰਾਹੀਂ ਦਾਖਲਾ ਪ੍ਰੀਖਿਆ ਦੀ ਸੰਯੁਕਤ ਯੋਗਤਾ ਦੇ ਆਧਾਰ ਤੇ ਭਰੀਆਂ ਜਾਣਗੀਆਂ। ਬਾਕੀ 40% ਪ੍ਰਾਈਵੇਟ ਸੰਸਥਾ ਦੇ ਕੋਈ ਸੀਟਾਂ ਦੇ ਮਾਪਦੰਡ ਦੇ ਆਧਾਰ ਤੇ ਭਰੀਆਂ ਜਾਣਗੀਆਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦੋਸਤੋ ਇਸ ਵਿੱਚ ਘੱਟੋ ਘੱਟ ਕੁੱਲ ਮਿਲਾ ਕੇ 50% ਪਾਸ ਹੋਣੇ ਚਾਹੀਦੇ ਹਨ। ਰਿਜ਼ਰਵੇਸ਼ਨ ਸ਼੍ਰੇਣੀਆਂ ਵਿੱਚ ਅਨੁਸੂਚਿਤ ਜਾਤੀਆਂ, ਅਨੁਸੂਚਿਤ ਕਬੀਲਿਆਂ, ਪਛੜੀ ਅਤੇ ਸਰੀਰਕ ਤੌਰ ਤੇ ਅਪਾਹਜ ਪ੍ਰੀਖਿਆ ਵਾਲੇ ਯੋਗਤਾ ਨੂੰ 5% ਦੀ ਛੋਟ ਦਿੱਤੀ ਜਾਵੇ। ਮਤਲਬ ਲਗਭਗ 50% ਤੁਹਾਨੂੰ ਪੇਪਰ ਪਾਸ ਕਰਨਾ ਹੀ ਪਵੇਗਾ। ਹੁਣ ਉਮੀਦਵਾਰ ਦੇ ਮਾਨਤਾ ਸੰਸਥਾ ਤੋਂ ਜਨਰਲ ਕੈਟਾਗਰੀ ਨੂੰ ਗੱਲ ਕਰਦੇ ਹਾਂ, ਉਹਨਾਂ ਨੂੰ ਵੀ ਘੱਟੋ ਘੱਟ 50% ਨਾਲ ਪਾਸ ਕਰਨਾ ਚਾਹੀਦਾ। ਅਨੁਸੂਚਿਤ ਜਾਤੀ ਹੋਵੇ, ਪਛੜੀ ਜਾਤੀ ਹੋਵੇ, ਚਾਹੇ ਸਰੀਰਕ ਤੌਰ ਤੇ ਅਪਾਹਿਜ, ਉਸ ਨੂੰ 45% ਅੰਕਾਂ ਤੇ ਗ੍ਰੈਜੂਏਸ਼ਨ ਪਾਸ ਹੋਣੀ ਚਾਹੀਦੀ। ਮਤਲਬ ਕਿ ਜੋ BA ਤੁਹਾਡੀ ਹੁੰਦੀ ਹੈ ਜਾਂ ਕੁਝ ਵੀ ਕੀਤਾ, ਉਹ ਤੁਹਾਡੀ 45% ਤੇ ਪਾਸ ਹੋਣੀ ਕੰਪਲਸਰੀ ਹੀ ਹੋਵੇਗੀ। ਇਸ ਪ੍ਰਵੇਸ਼ ਪ੍ਰੀਖਿਆ ਵਿੱਚ ਯੋਗਤਾ ਪੂਰੀ ਕਰਨ ਲਈ ਘੱਟੋ ਘੱਟ ਕੁੱਲ ਮਿਲਾ ਕੇ 50% ਫਿਰ ਪਾਸ ਹੋਣਾ ਚਾਹੀਦਾ। ਰਿਜ਼ਰਵੇਸ਼ਨ ਸ਼੍ਰੇਣੀਆਂ ਵਿੱਚ ਅਲੱਗ-ਅਲੱਗ ਕੈਟਾਗਰੀ ਦੀ, ਠੀਕ ਹੈ ਦੋਸਤੋ, 5% ਦੀ ਛੋਟ ਦਿੱਤੀ ਜਾਏਗੀ। ਹੁਣ ਮੈਨੇਜਮੈਂਟ ਕੋਟੇ ਦੀਆਂ ਭਰੀਆਂ ਹੋਈਆਂ ਸੀਟਾਂ ਸਾਰੀ ਸਵੈ ਇੱਛਿਤ ਕਾਲਜਾਂ ਦੁਆਰਾ SCERT ਨੂੰ ਦਿੱਤੇ ਗਏ ਸਮੇਂ ਸੀਮਾ ਦੇ ਅੰਦਰ ਆਨਲਾਈਨ ਅਤੇ ਆਫਲਾਈਨ ਰਾਹੀਂ ਪ੍ਰਦਾਨ ਕੀਤੀਆਂ ਜਾਵੇਗੀ। ਵਿਭਾਗ ਵੱਲੋਂ ਆਖਰੀ ਮਿਤੀ ਦੇ ਬਾਅਦ ਵਿੱਚ ਦਾਖਲੇ ਦੇ ਵਿਚਕਾਰ ਨਹੀਂ ਕੀਤਾ। ਦੋਸਤੋ, ਪੁਰਾਣਾ ਨੋਟੀਫਿਕੇਸ਼ਨ ਹੈ। ਤਾਂ ਹੁਣ ਗੱਲ ਕਰਦੇ ਹਾਂ, 60% ਸੀਟਾਂ ਭਰੀਆਂ ਜਾਣਗੀਆਂ ਜਿਸ ਵਿੱਚ ਪ੍ਰਾਈਵੇਟ ਕਾਉਂਸਲਿੰਗ, ਠੀਕ ਹੈ ਦੋਸਤੋ। ਹੁਣ ਤੁਹਾਨੂੰ I hope ਸਾਰਾ ਨੋਟੀਫਿਕੇਸ਼ਨ ਜ਼ਰੂਰ ਪੜ੍ਹ ਲੈਣਾ। ਸਭ ਤੋਂ ਹੁਣ ਪਹਿਲਾਂ ਗੱਲ ਕਰਦੇ ਹਾਂ ਆਪਾਂ ਜਦੋਂ ਤੁਹਾਡਾ ਕਾਉਂਸਲਿੰਗ ਲੱਗੇਗੀ। ਜਦੋਂ ਕਾਉਂਸਲਿੰਗ ਲੱਗਦੀ ਹੈ ਦੋਸਤੋ, ਠੀਕ ਹੈ, ਉਸ ਸਮੇਂ ਕੀ ਹੁੰਦਾ ਹੈ? ਮੰਨ ਕੇ ਚੱਲੋ ਇਸ ਵਿੱਚ ਲਿਖਿਆ ਹੈ "in case of the tie in merit", ਮਤਲਬ ਕਿ ਕਈ ਬੱਚਿਆਂ ਦੇ ਹੁੰਦੇ ਹਨ, ਜੇਕਰ ਇੱਕ ਬੱਚੇ ਦੇ 57 ਨੰਬਰ ਇਹਦੇ ਆ ਗਏ ਹਨ ਤੇ ਦੂਸਰੇ ਬੱਚੇ ਦੇ ਵੀ 57 ਨੰਬਰ ਆ ਗਏ ਨੇ, ਠੀਕ ਹੈ ਦੋਸਤੋ। ਹੁਣ ਇਹਨਾਂ ਦੋਨਾਂ ਬੱਚਿਆਂ 'ਚ ਸੀਟਸ ਇੱਕ ਰਹੇਗੀ। ਇਹਦੇ ਕਾਉਂਸਲਿੰਗ ਲਈ ਸੀਟ, ਇਹਨਾਂ ਦੋਵਾਂ ਬੱਚਿਆਂ ਨੂੰ ਕਿਹਨੂੰ ਜ਼ਿਆਦਾ ਪ੍ਰੈਫਰ ਦੇਣਾ ਹੈ? ਕੀ ਕਰਨਗੇ? ਸਭ ਤੋਂ ਪਹਿਲਾਂ ਤੁਹਾਡੇ ਵੇਖਣਗੇ BA ਜਾਂ ਗ੍ਰੈਜੂਏਸ਼ਨ ਜੋ ਵੀ ਕੀਤੀ ਹੋਈ ਤੁਹਾਡੇ, ਉਹ ਨੰਬਰ ਵੇਖਣਗੇ, ਠੀਕ ਹੈ। ਜੇਕਰ ਇਸ ਬੱਚੇ ਦੇ 60% ਨੰਬਰ ਹਨ, ਇਸ ਬੱਚੇ ਦੇ ਵੀ 60% ਨੰਬਰ ਹਨ, ਜੇ ਇਸ ਦੇ 61 ਹੁੰਦੇ ਬੱਚੇ ਦੇ, ਫਿਰ ਇਸ ਨੂੰ ਪ੍ਰੈਫਰ ਮਿਲਿਆ, ਬਟ ਇਸ ਦੇ 60 ਵੀ ਹਨ ਪਰਸੈਂਟ, ਇਸ ਦੇ ਵੀ 60% ਹਨ। ਹੁਣ ਕੀ ਗੱਲ ਹੋਵੇਗੀ? ਹੁਣ ਰਹੇਗੀ 12ਵੀਂ ਦੇ। 12ਵੀਂ ਦੇ ਇਸ ਦੇ ਹਨ 70% ਤੇ ਇਸ ਦੇ ਹਨ 70%। ਹੁਣ ਆਖਣਗੇ ਇਹ ਵੀ ਬਰਾਬਰ ਮੈਚ, ਯਾਨੀ ਕਿ ਟਾਈ ਹੋ ਗਿਆ। ਜੇ ਇਸ ਦੇ 71% ਹੁੰਦੇ, ਇਸ ਨੂੰ ਪ੍ਰੈਫਰ ਮਿਲ ਜਾਂਦੀ, ਜੇ ਇਸ ਦੇ 71 ਹੁੰਦੇ ਤਾਂ ਇਸ ਨੂੰ ਪ੍ਰੈਫਰ ਮਿਲ ਜਾਂਦੀ, ਜੇ ਵੱਧ ਨੰਬਰ ਹੁੰਦੇ। ਜੇ ਇੱਥੇ ਵੀ ਟਾਈ ਹੋ ਜਾਂਦਾ, ਫਿਰ ਵੇਖਣਾ ਦੋਸਤੋ ਮੇਨ ਮੁੱਦਾ ਤੁਹਾਡਾ ਏਜ ਬਾਰੇ। ਇਸ ਬੱਚੇ ਦੀ ਉਮਰ ਹਨ 21 ਸਾਲ, ਇਸ ਬੱਚੇ ਦੀ ਉਮਰ ਹਨ 24 ਸਾਲ, ਤਾਂ 24 ਸਾਲ ਵਾਲੇ ਨੂੰ ਪ੍ਰੈਫਰ ਦਿੱਤਾ ਜਾਵੇਗਾ। ਮੀਨਸ ਏਜ ਰਿਜ਼ਰਵੇਸ਼ਨ ਹੁੰਦੀ, ਮਤਲਬ ਸਰਕਾਰ ਨੇ ਕਿਹਾ ਸਭ ਜਿਸ ਦੀ ਜ਼ਿਆਦਾ ਉਮਰ ਉਸ ਨੂੰ ਪਹਿਲਾਂ ਮੌਕਾ ਦਿੱਤਾ ਜਾਏਗਾ, ਠੀਕ ਹੈ ਦੋਸਤੋ। ਜਿਸ ਦੇ ਜੇਕਰ ਟਾਈ ਹੋ ਜਾਂਦੇ ਹਨ ਮਾਰਕਸ ਬੱਚੇ, ਉਸਦੇ ਫਿਰ BA ਦੇ ਨੰਬਰ ਜ਼ਿਆਦਾ ਵੇਖੇ ਜਾਂਦੇ ਹਨ। ਜੇ ਜ਼ਿਆਦਾ ਹਨ ਤਾਂ ਪ੍ਰੈਫਰ ਮਿਲ ਜਾਂਦਾ, ਜੇਕਰ ਉਹ ਵੀ ਟਾਈ ਹੋ ਜਾਂਦੇ ਫਿਰ 12ਵੀਂ ਦੇ ਨੰਬਰ, ਅਦਰਵਾਈਜ਼ ਏਜ ਨੂੰ ਪ੍ਰੈਫਰ ਜ਼ਿਆਦਾ ਨੂੰ ਮਿਲਦੀ ਹੈ, ਠੀਕ ਹੈ ਦੋਸਤੋ। I hope ਤੁਹਾਨੂੰ ਸਾਰੇ ਸਮਝ ਲੱਗ ਗਿਆ ਹੋਵੇਗਾ। ਮਤਲਬ ਕਿ ਬੱਚੇ ਤੁਹਾਨੂੰ ਜੋ ਪੇਪਰ ਹੋਇਆ ਸੀ ਉਸ ਵਿੱਚ ਕੋਈ ਵੀ ਕੈਟਾਗਰੀ ਨੂੰ ਸਮਝ ਰਿਹਾ, ਉਸ ਨੂੰ 50% ਨਾਲ ਪਾਸ ਕਰਨਾ ਜ਼ਰੂਰੀ ਰਹੇਗਾ, ਤਾਂ ਹੀ Admission ਮਿਲੇਗੀ, ਠੀਕ ਹੈ ਦੋਸਤੋ। ਮੈਨੇਜਮੈਂਟ ਕੋਟਾ ਤੁਹਾਨੂੰ ਪਤਾ ਲੱਗ ਗਿਆ ਹੋਵੇ, ਕਾਲਜ ਨੂੰ ਅਲੱਗ ਕੋਟਾ ਮਿਲਦਾ ਹੈ, ਤੁਸੀਂ Admission ਇੰਨੀਆਂ ਲੈ ਸਕਦੇ ਹੋ, ਜਿਸ ਵਿੱਚ ਤੁਹਾਨੂੰ 44,000 ਫੀਸ ਲੱਗੇਗੀ।
50% ਜੇਕਰ ਬਾਈ ਚਾਂਸ ਬੱਚੇ ਪੋਸਟਾਂ ਬਹੁਤ ਥੋੜੀਆਂ, ਮਤਲਬ ਸੌਰੀ, ਜੋ Seats ਹੁੰਦੀਆਂ ਨੇ ETT Admission ਲੈਣ ਲਈ, ਜੇ ਸੀਟਾਂ ਬਚਦੀਆਂ ਨਾ, ਫਿਰ ਦੋਸਤੋ ਲਗਭਗ 3% ਕੱਢ, ਜੇਕਰ 47 48% ਵਾਲਿਆਂ ਨੂੰ ਵੀ Admission ਮਿਲ ਜਾਂਦੀ, ਜਿਨ੍ਹਾਂ ਨੇ 47 48% ਨੰਬਰ ETT entrance ਵਿੱਚ ਪਾਸ ਕੀਤੇ ਹੋਣ। ਠੀਕ ਹੈ ਦੋਸਤੋ, I hope ਤੁਹਾਨੂੰ ਸਾਰਿਆਂ ਨੂੰ ਬਿਲਕੁਲ ਕਲੀਅਰ ਹੋਗਾ ਕਿ ਜੇਕਰ ਕਿਸੇ ਬੱਚੇ ਨੂੰ ਕੋਈ ਵੀ ਡਾਊਟ ਹੈ ਤਾਂ ਕਮੈਂਟ ਸੈਕਸ਼ਨ 'ਚ ਪੁੱਛ ਸਕਦਾ ਹੈ। ਮਤਲਬ ਕਿ ਤੁਹਾਨੂੰ ਜੋ ਵੀ ਪੇਪਰ ਆ, ਤੁਹਾਡੇ 'ਚ 50% ਤੁਹਾਨੂੰ ਪਾਸ ਕਰਨਾ ਲਾਜ਼ਮੀ ਹੀ ਰਹੇਗਾ, ਅਦਰਵਾਈਜ਼ ਤੁਹਾਨੂੰ ਮੈਨੇਜਮੈਂਟ ਕੋਟਾ ਜਾਂ ਸਰਕਾਰੀ ਸੀਟ ਤੁਹਾਨੂੰ Admission ਮਿਲ ਜਾਏਗੀ। I hope ਸਾਨੂੰ ਸਾਰਿਆਂ ਦਾ ਡਾਊਟ ਕਲੀਅਰ ਹੋ ਜਾਏਗਾ। ਵੀਡੀਓ ਚੰਗੀ ਲੱਗੀ ਦੋਸਤੋ, ਵੀਡੀਓ ਨੂੰ ਲਾਈਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਨਾਲ ਚੈਨਲ ਨੂੰ Postive Harry Punjab YouTube channel ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਜੀ।